ਦੁੱਧ ਬਾਈ।
ਹਾਂ।
ਮਗਰ ਇਹਦੇ ਵੱਛੀ ਤੇ ਕੀ ਭਾਅ ਦੀ ਦੇਣੀ ਹੈ ਇਹ?
ਬਾਈ 32,000 ਚ 100 ਕਿਲੋਮੀਟਰ ਫ੍ਰੀ ਕਰ ਦਾਂਗੇ।
ਬੋਲਾ ਤਿਆਰ ਹੈ ਥੱਲੇ ਬਾਈ?
13 ਕਿਲੋ ਤਿਆਰ ਆ ਵੀਰੇ।
ਤੇ ਭਾਅ ਇਹਦਾ ਆਪਾਂ ਕੀਤਾ ਇਹ?
ਭਾਅ ਢੱਲਾ 40,000 ਰੁਪਿਆ।
ਠੀਕ ਆ ਬਾਈ।
ਠੀਕ ਆ, 100 ਕਿਲੋਮੀਟਰ ਦੀ ਆਪਣੀ ਆਫਰ ਨਾਲ ਹੁੰਦੀ ਆ।
ਅੱਛਾ, ਇਹ ਗੱਬਣ ਦਾ 40 100 ਕਿਲੋਮੀਟਰ ਪਹੁੰਚ ਜਾਣਾ।
40,000 ਰੁਪਿਆ। ਹਾਂ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਜਗਦੀਪ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਗੋਦੇ ਵਾਲਾ, ਤਹਿਸੀਲ ਬਾਈ ਨੂੰ ਮੋਗਾ ਪੈਂਦੀ ਹੈ ਤੇ ਜ਼ਿਲ੍ਹਾ ਵੀ ਮੋਗਾ ਪੈਂਦਾ ਹੈ। ਤੇ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ ਤਿੰਨ ਬਿਲਕੁਲ ਜਾਇਜ਼ ਰੇਟ ਦੇ ਜਿਹੜੇ ਜਾਨਵਰ ਕਵਰ ਕਰਕੇ ਦਿਖਾਵਾਂਗੇ। ਦੋ ਤਾਂ ਤਾਜ਼ੀਆਂ ਸੂਈਆਂ ਵੀਆਂ ਏ ਤੇ ਇੱਕ ਬਾਈ ਕੋਲੇ ਗੱਭਣ ਤਿਆਰ ਆ, ਥੋੜੀ ਜਿਹੀ ਕੱਚੀ ਆ, ਪਰ ਰੇਟ ਉਹਦਾ ਬਿਲਕੁਲ ਨਿੱਕਾ ਜਿਹਾ ਹੀ ਹੋਊਗਾ। ਕੋਈ ਸੱਜਣ ਸਾਂਭਣ ਵਾਲਾ ਲੈ ਜਾਵੇ, ਉਹਨੂੰ ਵੀ ਚਾਰ ਪੈਸੇ ਦੇ ਦੂਗੀ, ਤੇ ਜੇ ਕਿਸੇ ਨੇ ਦੁੱਧ ਪੀਣ ਵਾਲੇ ਲੈ ਕੇ ਜਾਣੀ, ਉਹਦੇ ਵਾਸਤੇ ਤਾਂ ਫਾਇਦਾ ਹੀ, ਕਿਉਂਕਿ ਉਹਦਾ ਰੇਟ ਬਿਲਕੁਲ ਜਾਇਜ਼ ਜਿਹਾ ਰਹਿਣਾ। ਜਗਦੀਪ ਵੀਰੇ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਬਾਈ ਹਰਿੰਦਰ।
ਤੇ ਜਗਦੀਪ ਬਾਈ, ਅੱਜ ਵਾਲੇ ਫਿਰ ਭਾਅ ਕਿਵੇਂ ਕਰੇਗਾ ਅੱਜ?
ਭਾਅ ਬਾਈ ਉਹਦੇ ਵੀ ਆਪਾਂ ਤੈਨੂੰ ਕਿਹਾ ਸੀ ਵੀ 50 ਪਿੰਡ ਘੁੰਮ ਕੇ ਆ ਜੀ, ਆਪਣੇ ਵਾਲੇ ਭਾਅ ਨਹੀਂ ਮਿਲਣੇ।
ਹਾਂ।
ਅੱਜ ਵੀ ਉਹੀ ਆਫਰ ਹੀ ਆ।
ਰੇਟ ਆਪਣੇ ਜਾਇਜ਼ ਹੀ ਰਹਿਣਗੇ।
ਜਾਇਜ਼ ਹੀ ਹੁੰਦੇ ਆਪਣੇ ਰੇਟ ਬਾਈ।
ਠੀਕ ਆ ਬਾਈ।
ਜਾਇਜ਼ ਰੇਟ ਦੇ ਵਿੱਚ ਹੀ ਪਸ਼ੂ ਮਿਲਣੇ।
ਠੀਕ ਆ ਬਾਈ। ਜਗਦੀਪ ਬਾਈ, ਸਭ ਤੋਂ ਪਹਿਲਾਂ ਕਰਮ ਵਾਲੀ ਇਹਦੇ ਬਾਰੇ ਦੱਸ ਦੇ ਬਾਈ, ਕਿੰਨਵਾਂ ਸੂਆ ਸੂਪੀ ਆ, ਕਿੰਨੇ ਕ ਟਾਈਮ ਦਾ ਸੂਆ ਏ, ਦੁੱਧ ਦਾ ਕੀ ਹਿਸਾਬ ਕਿਤਾਬ ਹੈ ਇਹਦਾ ਬਾਈ?
ਬਾਈ ਮੂੰਹ ਤੋਂ ਛੇ ਦੰਦ ਆ, ਦੂਜਾ ਸੂਆ ਸੂਈ ਵੀ ਆ, ਕੱਲ ਦੀ ਸੂਈ ਆ, ਠੀਕ ਆ। ਕੱਲ ਆਪਾਂ ਹੱਥ ਨੇ ਵੀ 6, 6.5 ਕਿਲੋ ਬੋਲਾ ਚੋਇਆ, ਅੱਜ ਤੜਕੇ ਵੀ ਇੰਨਾ ਚੋਇਆ, ਠੀਕ ਆ। 12-13 ਕਿਲੋ ਦਾ ਬੋਲਾ ਤਿਆਰ।
ਤਿਆਰ ਆ ਬਾਈ।
ਹਾਂ।
ਤੇ ਬਾਈ ਇੱਕ ਵਾਰੀ ਤੋਰ ਗਏ ਇਹਨੂੰ ਆਪਾਂ ਬਾਈ। ਉਹ ਕਿੰਨਾ ਦੁੱਧ ਦੱਸਿਆ ਬਾਈ ਇਹਦੇ ਦੇ ਜੂਗੀ ਬਾਈ ਇਹ?
ਬਾਈ ਉਹਨਾਂ ਨੇ ਦੱਸਿਆ ਸੀ 13-14 ਕਿਲੋ ਦਿੱਤਾ ਪਹਿਲੇ ਸੂਏ, ਠੀਕ ਆ।
ਬਾਈ।
ਆਪਾਂ ਹੁਣ ਮੰਨ ਕੇ ਲਈ ਆ 15-16 ਕਿਲੋ।
ਠੀਕ ਆ ਬਾਈ।
15-16 ਕਿਲੋ ਮੰਨ ਕੇ ਕੋਈ ਭੈਣ ਭਰਾ ਲੈ ਲਵੇ, ਹੋਊਗਾ ਮਈਆਂ ਵਰਗਾ।
ਬਾ ਠੀਕ ਆ ਨਾ ਬਾਈ।
ਹਾਂ।
ਉਹ ਕਿਵੇਂ ਬਾਈ?
ਜੈਲੀ ਜੂੜੀ ਬਹੁਤ, ਆਪਾਂ ਧਾਰਾ ਵੀ ਮਾਰ ਦਾਂਗੇ ਬਿਨਾਂ ਨਿਆਣੇ।
ਬਾ ਠੀਕ ਆ ਨਾ।
ਆਪਾਂ ਉਹਦੇ ਵੀ ਤੇਰੇ ਸਾਹਮਣੇ ਚੋਈ ਸੀ।
ਬਿਲਕੁਲ ਨਾ ਬਾਈ।
ਠੀਕ ਆ ਨਾ, ਆਪਣੇ ਕੋਲ ਪਸ਼ੂ ਆਉਂਦੇ ਜੈਲੇ ਹੀ।
ਜੈਲੇ।
ਵੇਖ।
ਤੇ ਬਾਈ ਉਹ ਥਣ ਹੀ ਬਹੁਤ ਸੋਹਣਾ ਲੱਗਿਆ ਹਿਸਾਬ ਨਾਲ।
ਬਾਈ ਮਈਆਂ ਵਾਲੀ ਚਵਾਈ ਆ ਲੱਗੀ ਹਰਿੰਦਰ।
ਹਾਂ, ਚਵਾਈ।
ਜੈਲੀ ਤਾਂ ਇੰਨੀ ਆ ਨਾ ਕਰਮਾਂ ਵਾਲੀ।
ਹਾਂ।
ਬੱਚਾ ਦੇਗੀ ਵੱਛਾ।
ਠੀਕ ਆ ਬਾਈ।
ਪਰ ਇੰਨਾ ਤੈਨੂੰ ਦੱਸ ਦਿੰਨਾ ਵਾ, ਮਈਆਂ ਵਰਗਾ ਦੁੱਧ ਹੋਊਗਾ।
ਬਾਈ ਅਡਰ ਉਡਰ ਬਹੁਤ ਸੋਹਣਾ ਯਾਰ, ਜੇ ਆਪਾਂ ਕਹਿ ਦਈਏ ਹਨਾ।
ਹਾਂ।
ਤੇ ਬਾਕੀ ਉਹ ਜਾਨ ਜੂਨ ਵਾਲੀ ਆ।
ਜਾਨ ਜੂਨ ਵਾਲੀ ਆ ਬਾਈ, ਐ ਨਹੀਂ।
ਮੋੜ ਲਈ ਜਗਦੀਪ ਮਾੜਾ ਜਿਹਾ।
ਹਾਂਜੀ।
ਬੱਚੇ ਦੀ ਇਹਨੇ ਕਾਹਲੀ ਕਰੇ, ਮਾੜਾ ਮੋੜ ਲਈ ਹੋਰ, ਇਹਦੇ ਵਿਹੜੇ 'ਚ ਹੀ ਮੋੜ ਲਈ। ਤੇ ਬੱਚਾ ਪਾਸੇ ਹੋ ਗਿਆ, ਇਹਨੇ ਭੱਜਣਾ ਹੀ ਹੈ।
ਹਾਂ।
ਤੇ ਤੁਹਾਨੂੰ ਮੈਂ ਫੇਰ ਥਣ ਦਿਖਾਉਣਾ ਇਹਦੇ ਕਰਮ ਵਾਲੀ ਦੇ। ਜਿਹੜੇ ਹਿਸਾਬ ਨਾਲ ਬਾਈ ਥਣ ਲੱਗਿਆ ਏ, ਚਵਾਈ ਤਾਂ ਮੈਂ ਕਹਿੰਦਾ ਐਨ ਸਿਰਾ ਹੋ।
ਮੈਂ ਕਹਿੰਦਾ ਤੈਨੂੰ ਧਾਰਾ ਮਾਰ ਕੇ ਦਿਖਾਵਾਂਗੇ ਹਰਿੰਦਰ ਬਾਈ। ਵੇਖੀ ਤੂੰ ਆਪਣੇ ਚਵਾਈ ਲਿਆਉਣੀ ਪਸ਼ੂ।
ਮੋੜ ਲਾ ਬਾਈ ਇੱਥੇ ਹੀ।
ਵੇਖ, ਥਣ ਵੇਖ ਲੱਗਾ, ਦੂਹਰਾ ਲੱਗਾ ਵਾ ਵੱਛੀ ਨੂੰ।
ਹਾਂ, ਬਿਲਕੁਲ।
ਜਾਨ ਵਾਲੀ ਆ, ਮਾੜੀ ਮੋਟੀ ਨੀ ਗੀ।
ਜਗਦੀਪ, ਥਣ ਤਾਂ ਆਪਾਂ ਕਹਿ ਦਈਏ, ਮੈਂ ਕਹਿੰਦਾ ਵੀ ਲੱਖ ਰੁਪਈਏ ਵਾਲੀ ਗਾਂ ਦੇ ਨਾਲ ਲੱਗਿਆ ਹੋਇਆ ਕਿ ਨਹੀਂ?
ਮੈਂ ਕਹਿੰਦਾ 2.5 ਲੱਖ ਵਾਲੀ ਮੈਂਹ ਨੂੰ ਨਹੀਂ ਲੱਗਾ ਹੋਣਾ ਇਹੋ।
ਆਹ ਦੇਖੋ ਤੁਸੀਂ ਹਨਾ ਬਾਈ।
ਥਣ ਵੇਖ ਲਾ ਲੱਗਾ।
ਬਾਕੀ ਫਿਕਸ ਜੇ ਲੇਵੇ ਦੀ ਆ।
ਬਾਈ ਇੰਨਾ ਵਾ, ਇਹਦੀ ਫੈਟ ਵੀ ਬਹੁਤ ਆਊਗੀ, ਉਹ ਦੱਸਦੇ ਸੀ 6.5 ਫੈਟ ਹੁੰਦੀ ਆ।
ਠੀਕ ਆ ਬਾਈ।
ਪਹਿਲੇ ਸੂਏ ਉਹਨਾਂ ਨੇ 14 ਕਿਲੋ ਦੁੱਧ ਚੋਇਆ ਵਾ।
ਠੀਕ ਆ ਬਾਈ।
ਬੰਦਿਆਂ ਨੇ। ਹੁਣ ਇਹਦੇ ਥੱਲੇ 13 ਕਿਲੋ ਨੂੰ ਬੌਹਲੀ ਤਿਆਰ।
ਬਾਈ 13 ਕਿਲੋ ਬੌਹਲੀ ਤੂੰ ਕਹਿੰਦਾ ਹਨਾ?
ਹਾਂ।
ਤੇ ਕੀ ਭਾਅ ਚ ਦੇਣੀ ਅੱਜ ਆਪਾਂ ਇਹ?
ਬਾਈ ਇਹ 58,000 ਚ ਦਵਾਂਗੇ, 100 ਕਿਲੋਮੀਟਰ ਦੀ ਆਫਰ ਆਪਣੀ ਹੁੰਦੀ ਆ ਹਰ।
ਪਹੁੰਚ ਕਰ ਦਾਂਗੇ ਨਾ ਆਪਾਂ। ਤੇ ਜਗਦੀਪ, ਧਾਰਾ ਮਾਰੀ ਕਿ ਪਹਿਲਾਂ ਉਹਨਾਂ ਬਾਰੇ ਦੱਸ ਦਈਏ ਬਾਈ?
ਵੇਖ ਲੈ, ਜੇ ਮਰਾਉਣੀ ਆ ਧਾਰਾ ਮਰਾ ਦਿੰਦੇ ਆ।
ਮਾਰ ਦੇ ਧਾਰਾ ਬਾਈ ਹਨਾ। ਤੇ ਬਾਈ ਕਹਿੰਦਾ ਆਪਾਂ ਚੋਣ ਦਿਖਾਉਂਦੇ ਆ।
ਜੱਸੇ, ਪਾਣੀ ਲੈ ਕੇ ਆਈ ਪੁੱਤ।
ਬਾਕੀ ਜਗਦੀਪ ਊਂ ਆ ਬਾਈ, ਜਿਵੇਂ ਜਿਵੇਂ
ਬਾਈ ਨਿਆਣਾ ਲਾਉਣਾ ਲਾ ਲਈ, ਨਹੀਂ ਲਾਉਣਾ ਨਾ ਲਾਈ, ਆਪਣਾ ਪਸ਼ੂ ਇਹੋ ਜਿਹਾ ਹੁੰਦਾ। ਠੀਕ ਹੈ ਨਾ? ਆਪਾਂ ਐ ਨਹੀਂਗਾ, ਆਪਾਂ ਬਿਨਾਂ ਨਿਆਣੇ ਤੋਂ ਪਸ਼ੂ ਵੀ ਲੈ ਲੈਂਦੇ ਆ, ਵੇਖ ਲੈ।
ਬਿਲਕੁਲ।
ਜੈਲੀਆਂ ਤਾਂ ਇੰਨੀਆਂ ਹੁੰਦੀਆਂ ਕਰਮਾਂ ਵਾਲੀਆਂ, ਛੱਡ ਹੀ ਦੇ ਗੱਲਾਂ। ਪਾਣੀ ਲੈ ਕੇ ਪਤਾ।
ਬੱਚਾ ਬੜਾ ਸੋਹਣਾ ਹਨਾ?
ਹਾਂ, ਦੇਗੀ ਪਰ ਬੱਚਾ ਬਰੀਡ ਵੇਖ ਲਾ ਕਿੰਨੀ ਆ।
ਹਾਂ।
ਟੀਕਾ ਚੰਗਾ ਭਰਿਆ ਵਾ ਸੀ ਕਿਸੇ ਦਾ।
ਬਿਲਕੁਲ ਹਨਾ ਬਈ।
ਨਾੜਾ ਨੂੜਾ ਦਿਖਾ ਦੇ ਹਰਿੰਦਰ ਭਾਈ, ਲੇਵੇ ਤੇ ਨਕਸ਼ਾ ਬਣਿਆ।
ਬਿਲਕੁਲ ਹਨਾ ਬਈ।
ਵੇਖ। ਆਪਾਂ ਆਏ ਨਾ ਜਾਨਵਰ ਲਈਦਾ ਭੈਣ ਭਰਾ, ਆਪਣੇ ਘਰੇ ਵੀ ਤੈਨੂੰ ਅੱਗੇ ਵੀ ਦੱਸਿਆ ਵਾ।
ਬਿਲਕੁਲ ਹਨਾ ਬਾਈ।
ਆਪਣਾ ਸ਼ਹਿਰ ਦਾ ਕੰਮ ਆ, ਜੇ ਪਹੂ ਖੜ ਵੀ ਜਾਊਗਾ ਦੁੱਧ ਤਾਂ ਦੇ ਦੂਗਾ।
ਦੁੱਧ ਤਾਂ ਦੇ ਦੂ।
ਹਨਾ, ਵੇਖ ਵੱਛੀ ਦੇ।
ਵੀ ਕਿੰਨਾ ਬੋਲਾ ਤਿਆਰ ਹੈ ਥੱਲੇ ਬਈ?
13 ਕਿਲੋ ਤਿਆਰ ਆ ਵੀਰੇ।
ਤੇ ਭਾਅ ਇਹਦਾ ਆਪਾਂ ਕੀਤਾ ਇਹ?
ਭਾਅ 58,000 ਰੁਪਇਆ, 100 ਕਿਲੋਮੀਟਰ ਪਹੁੰਚ ਹਾਂ, ਧਾਰਾਂ ਮਰਾ ਦਿੰਨੇ, ਵੇਖੀ ਤੂੰ ਥਾਣ।
ਪਹੁੰਚ ਕਰ ਦਾਂਗੇ ਨਾ ਬਈ। ਧਾਰਾਂ ਮਰਾ ਦੇ ਹਨਾ। ਤੇ ਵੈਸੇ ਚਲੋ ਜਿਹੜੇ ਸੱਜਣ ਪਤਾ ਉਹਨਾਂ ਨੂੰ ਪਤਾ ਹੁੰਦਾ ਵੀ ਜ਼ਿਆਦਾ ਦੁੱਧ ਰੱਖਣਾ ਪੈਂਦਾ ਲੇਵੇ 'ਚ।
ਹਾਂ।
ਤਾਜੀ ਦੇ ਕਿ ਨਹੀਂ? ਉਸ ਤੋਂ ਬਾਅਦ ਇੱਕ ਦੋ ਡੰਗਾਂ ਬਾਅਦ, ਉਸ ਤੋਂ ਬਾਅਦ ਬਈ ਇਹ ਹਨਾ
ਬਾਈ ਇੰਨਾ ਵਾ ਹਫਤਾ ਪਹੂ ਖਾਲੀ ਨਹੀਂ ਹੁੰਦਾ ਨਾ ਚੰਗੀ।
ਹਾਂ, ਥੋੜਾ ਘੱਟ ਰੱਖੋ ਚਲੋ।
ਹਾਂ।
ਫੇਰ ਉਸ ਤੋਂ ਬਾਅਦ ਵੀ ਦੂਜੇ ਤੀਜੇ
ਥਾਣ ਵੇਖ ਲਾ ਬਾਈ ਹਰਿੰਦਰ ਲੱਗਾ। ਉਹਦੇ ਆਪਾਂ ਜੋੜੇ ਤਿੰਨਾਂ ਵਹਿੜਾਂ ਦੀ ਵੀਡੀਓ ਪਾਈ ਸੀ।
ਹਾਂ।
ਇੱਕ ਘਰ ਹੀ ਲੈ ਗਏ ਤਿੰਨੇ।
ਠੀਕ ਹੈ।
ਇੱਕ ਤਾਂ ਪਟਿਆਲੇ ਆਪਣੇ ਉੱਠ ਗਈ ਸੀ ਸਮਾਣੇ।
ਠੀਕ ਹੈ।
ਠੀਕ ਆ, ਜਿਹੜੀ ਕਾਲੀ ਵਹਿੜ ਸੀ।
ਠੀਕ ਹੈ ਬਾਈ।
ਠੀਕ ਆ, ਗਰਲੈਂਡੋ।
ਉਹ ਗਾਈਆਂ ਹੀ ਆਪਣੀਆਂ ਵੱਡੀਆਂ ਬਹੁਤ
ਹਾਂ, ਜਿਹੜੀਆਂ ਦੋ ਵਹਿੜਾਂ ਸੀ ਉਹ ਸੰਘੇੜੇ ਦੇ ਮੁੰਡਾ ਲੈ ਗਿਆ।
ਹਾਂ।
ਵੇਚਣ ਵਾਲਾ ਮੁੰਡਾ ਤੇ ਉਹ ਲੈ ਗਿਆ ਸੀ। ਉਹਦੇ ਵੀ ਆਪਣੇ ਭਾਅ ਲੋਟ ਹੀ ਹੁੰਦੇ ਆ।
ਭਾਅ ਲੋਟ ਹੁੰਦੇ ਬਾਈ ਹਨਾ।
ਹਾਂ, ਥਾਣ ਵੇਲਾ ਲੱਗਾ ਹਰਿੰਦਰ।
ਹਨਾ।
ਆ ਵੇ। ਚਵਾਈ ਦਾ ਕਰਮ ਵਾਲੀ ਨੂੰ ਐ ਲੱਗੀ ਆ ਲੈ।
ਬਿਲਕੁਲ ਹਨਾ ਬਾਈ।
ਨਲਕੇ ਤੇ ਮੋਟਰ ਵਾਲਾ ਕੰਮ ਆ।
ਹਾਂ, ਬਿਲਕੁਲ।
ਹਰਿੰਦਰ, ਨਿਆਣੇ ਤੋਂ ਬਿਨਾ ਕੋਈ ਸਾਹੀਵਾਲ ਚਵਾ ਕੇ ਦਿਖਾਵੇ, 100% ਗਾਰੰਟੀ ਆਪਣੀ।
ਬਿਲਕੁਲ ਹਨਾ ਬਾਈ।
ਹਨਾ, ਕੋਈ ਚੈਲੰਜ ਕਰਕੇ ਆ ਜਾ, ਕੋਈ ਨਿਆਣੇ ਤੋਂ ਬਿਨਾ ਚਵਾ ਕੇ ਦਿਖਾਵੇ।
ਬਿਲਕੁਲ ਬਾਈ।
ਅਗਲਾ ਡਰਦਾ ਰਹਿੰਦਾ ਵਾ ਨਿਆਣੇ ਤੋਂ ਬਿਨਾ ਆਏ, ਨਿਆਣੇ ਤੋਂ ਬਿਨਾ ਜਾਓ।
ਦੂਜੀਆਂ ਹੀ ਮਾਰਦੇ ਬਾਈ। ਤੇ ਆ ਵੇਖੋ ਨਾ ਕਰਮ ਵਾਲੀ ਦੀ ਹਨਾ।
ਨਹੀਂ ਬਾਈ ਚੋ ਦਿੰਨੇ ਆਪਾਂ ਬਾਬਾ।
ਚੋਣ ਬਹੁਤ ਸੋਹਣਾ ਯਾਰ। ਹੈ?
ਚੋ ਦਿੰਨੇ, ਕੋਈ ਨਹੀਂ।
ਤੇ ਬਾਕੀ
ਇਹਦਾ 2 ਮਿੰਟਾਂ ਦਾ ਕੰਮ ਆ ਲੈ।
ਬਸ ਠੀਕ ਹੈ ਨਾ ਬਾਈ।
ਜਿਵੇਂ ਮਰਜ਼ੀ ਭਰਾ ਦੇ ਵੈੜ ਨੂੰ।
ਬਾਕੀ ਬੌਲਾ ਹੀ ਆ ਬਾਈ ਕਹਿੰਦਾ ਹਜੇ ਤੇ।
ਆਇਆ ਬਾਈ, ਰਾਤ ਤਾਂ ਸੂਈ ਆ। ਇਹਦਾ ਜਿੰਨੀ ਖਾਲੀ ਉਹ ਉਨਾ ਫਾਇਦਾ।
ਉਨਾ ਹੀ ਫਾਇਦਾ, ਉਨਾ ਹੀ ਫਾਇਦਾ।
ਹਾਂ, ਤੇ ਥਣ ਵੇਲਾ ਮਈਆਂ ਵਰਗਾ ਲੱਗਾ ਵਾ ਹਰਿੰਦਰ। ਤੂੰ ਅੱਗੇ ਵੀ ਵੀਡੀਓ ਬਣਾਉਂਦਾ ਵਾ।
ਬਿਲਕੁਲ ਹਨਾ ਬਾਈ।
ਆਪਣਾ ਪਸ਼ੂ ਸੁੱਖ ਨਾਲ ਕਰਮ ਵਾਲਾ ਜੈਲਾ ਹੀ ਹੁੰਦਾ।
ਹਾਂ, ਬਿਲਕੁਲ ਬਾਈ ਹਨਾ।
ਜਾਲੇ ਦਾ ਜਗਦੀਪ ਇਹ ਹੋ ਜਾਂਦਾ ਵੀ ਕਈ ਵਾਰ
ਬਾਈ ਭੈਣ ਭਰਾ ਕੋਈ ਚੋਈ ਜਾਵੇ ਬਿਨਾਂ ਨਿਆਣੇ ਤੋਂ, ਸਾਹੀਵਾਲ ਚੋ ਕੇ ਦਿਖਾਵੇ।
ਕਈ ਵਾਰ ਬਜ਼ੁਰਗ ਨੇ ਚੋਣੀ ਹੁੰਦੀ ਆ ਹਨਾ।
ਅਗਲੇ ਕਹਿੰਦੇ ਨੇ ਗਰਮ ਨਿਕਲਦੀਆਂ। ਅਗਲਾ ਕਹਿੰਦਾ ਨਾ ਗਰਮ ਨਿਕਲਦੀਆਂ। ਆਹ ਵੇਖ ਲਾ, ਤੇਰੇ ਸਾਹਮਣੇ ਚੋਈ ਜਾਂਦੇ, ਕੋਈ ਨਿਆਣਾ ਲਾਇਆ, ਉਹ ਬੱਚੇ ਨੂੰ ਚੱਟੀ ਜਾਂਦੇ ਮੂਹਰੇ, ਦਿਖਾ ਦੇ ਭਰਾ।
ਬਿਲਕੁਲ ਹਨਾ ਬਾਈ।
ਹਾਂ, ਆਪਣਾ ਐ ਨਹੀਂਗਾ ਜਾਨਵਰ ਨਾ ਮਾੜਾ।
ਬਾਕੀ ਇੱਕ ਚੀਜ਼ ਹੋਰ ਆ ਬਾਈ ਹਨਾ, ਇਹਨੇ ਉਹ ਕਰਮ ਵਾਲੀ ਨੇ ਜਾਣ ਜਿਹਨੇ ਸੂਹਾ ਨਹੀਂ ਮੰਨਿਆ ਹਨਾ।
ਬਾਈ ਸੂਆ ਮੰਨਣਾ ਹੀ ਨਹੀਂ।
ਹਨਾ।
ਜਿਹੜਾ ਪਸ਼ੂ ਰਾਜੀ ਆ ਬਾਈ, ਮੇਰੇ ਕੋਲ ਆਇਆ ਨਾ ਪਸ਼ੂ, ਇੱਕ ਵਾਰੀ ਆਪਾਂ ਸਾਂਭ ਲੈਨੇ ਆ। ਇਹਨੂੰ 3 ਕਿਲੋ ਘਿਓ ਖਵਾਤਾ ਦੇਸੀ।
ਹਾਂ, ਬਿਲਕੁਲ ਹਨਾ ਬਾਈ।
ਹਾਂ, ਆਪਾਂ ਸੇਵਾ ਕਰਦੇ ਆ।
ਬਿਲਕੁਲ।
ਪਸ਼ੂ ਕੱਚਾ ਲੈ ਕੇ ਨਾ ਲੈ।
ਚੋਣ ਵੇਖੋ ਨਾ ਦੀ ਕਰਮ ਵਾਲੀ ਨੂੰ ਤੇ ਆਹ ਵੇਖੋ ਨਾ।
ਇਹ
ਜਗਦੀਪ, ਚਲੋ ਹੈ ਤਾਂ ਇਹ ਆਈਡੀਆ ਦਾ ਦੁੱਧ ਪੁੱਤ ਹੁੰਦਾ ਸੇਵਾ ਦਾ।
ਸੇਵਾ ਦਾ।
ਕਿੰਨੇ ਕੁ ਦੁੱਧ ਚਲੀਏ ਜਿਹੜੇ ਹਿਸਾਬ ਨਾਲ?
ਮੈਂ ਯਾਰ ਤੈਨੂੰ ਮੈਂ ਦੱਸ ਦਿੰਦਾ, ਮੇਰੇ ਕੋਲ ਖੜ ਗਈ, ਮੈਂ ਚਾਰਾਂ ਦਿਨਾਂ ਚ 16 ਕਿਲੋ ਦੁੱਧ ਚਵਾਦਾ।
ਸੋ ਆਹ ਦੀ ਦੇਖੋ ਨਾ।
ਆ ਵੇਖ ਲੈ।
ਤੇ ਬਾਈ
ਪੀ ਲਾ ਜਮਾ ਲੈ ਹਰਿੰਦਰ ਭਾਈ, ਲੈ ਆ ਵੇਖ ਲੈ, ਲੈ।
ਬਿਲਕੁਲ ਹਨਾ ਬਾਈ।
ਖੱਟਾ ਬੋਲਾ ਮਰੀ ਜਾਂਦੀ ਆ, ਲੈ।
ਬਾਈ ਸਵੇਰ ਦਾ ਕੱਢਿਆ ਹੋਇਆ ਦੁੱਧ ਆਪਣਾ ਹਨਾ ਇਹ?
ਹਾਂ, ਕੱਢਿਆ ਬਾਈ।
ਹਾਂ, ਫੇਰ ਵੀ ਕਰਮ ਵਾਲੀ ਹਨਾ।
ਆਪਾਂ ਫੇਰ ਵੀ ਬਹਿ ਗਏ ਆ ਥੱਲੇ। ਕੋਈ ਪਸ਼ੂ ਬਹਿ ਕੇ ਦਿਖਾਵੇ ਲੈ।
ਕੇ ਦਿਖਾ ਦੇ ਹਨਾ।
ਪਿਛਲੇ ਪਾਸੇ ਦੀ ਬਹਿ ਜਾਂਦੇ ਆ। ਲੈ ਆ ਵੇਖ ਲਾ, ਲੈ। ਉਹ ਚਵਾਵੇ ਸੇ ਹਰਿੰਦਰ, ਉੱਤੇ ਵੀ ਆਪਾਂ ਵੇਚੀ ਆ, ਵੇਚੀ ਆ ਨਾ, ਕੋਈ ਚਵਾ ਕੇ ਦਿਖਾਵੇ ਕੋਈ।
ਬਿਲਕੁਲ ਹਨਾ ਬਾਈ। ਇਹਦਾ ਮੁੱਲ ਆਪਾਂ ਕੀਤਾ ਜੀ 58,000।
58,000 ਚ 100 ਕਿਲੋਮੀਟਰ ਪਹੁੰਚ ਆ।
ਪਹੁੰਚ ਜਾਊ। ਤੇ ਜਗਦੀਪ ਬਾਈ ਦੂਸਰੀ ਆ ਜੇ ਬਾਈ, ਇਹਦੇ ਮਗਰ ਵੱਛੀ ਆ ਬਾਈ ਹਨਾ?
ਹਾਂ, ਇਹਦੇ ਮਗਰ ਵੱਛੀ ਆ।
ਆਇਆ ਬਾਈ, ਇਹਦੇ ਬਾਰੇ ਵੀ ਦੱਸ ਦੇ ਬਾਈ, ਕਿੰਨਵਾਂ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਵੀ ਆ ਬਾਈ।
ਦੂਜਾ ਸੂਆ।
ਆਪਾਂ ਲਈ ਸੀ ਚਾਰ ਥਣ ਕਰਕੇ ਹਰਿੰਦਰ ਬਾਈ।
ਠੀਕ ਆ ਬਾਈ।
ਠੀਕ ਆ, ਆਪਣੇ ਕੋਲ ਗੱਬਣ ਗੱਬਣ ਲਈ ਸੀ, ਆ ਕੇ ਸੂ ਪਈ ਆ, ਤਿਲ ਨਿਕਲ ਗਈ ਮਗਰਲੇ ਥਣ।
ਓਕੇ।
ਆਪਾਂ ਝੂਠ ਮਾਰ ਕੇ ਹੁੰਦੇ ਨਾ, ਧਾਰਾਂ ਆਉਂਦੀਆਂ।
ਉਹ ਪਾਸ ਕਰਾਉਂਦੀ ਸੀ ਇਹ।
ਹਾਂ, ਧਾਰਾਂ ਆਉਂਦੀਆਂ। ਆਪਾਂ ਝੂਠ ਨਹੀਂ ਮਾਰਨਾ।
ਠੀਕ ਆ ਬਾਈ। ਹੁਣ ਬਾਈ ਕਿੰਨੇ ਦਿਨ
ਬੱਚਾ ਹੈਗਾ ਵੱਛੀ, ਵੱਛੀ ਮਗਰ।
ਹਾਂ।
ਹੁਣ ਦੁੱਧ 8 ਕਿਲੋ ਆ, 7 ਕਿਲੋ ਮੰਨ ਕੇ ਕੋਈ ਲੈ ਜੇ।
ਨਹੀਂ, ਸੂਆ ਕਿੰਨੇ ਕੁ ਦਿਨਾਂ ਦਾ ਬਾਈ?
ਸੂਆ ਇਹਨੂੰ ਤੀਜਾ ਦਿਨ ਹੋਇਆ ਜੀ।
ਤੇ ਬਾਈ 8 ਕਿਲੋ ਦੁੱਧ ਤਿਆਰ?
ਹਾਂ, 7 ਕਿਲੋ ਕੋਈ ਮੰਨ ਕੇ ਲੈ ਜੇ।
7 ਕਿਲੋ ਦੁੱਧ ਬਾਈ।
ਹਾਂ।
ਮਗਰ ਇਹਦੇ ਵੱਛੀ ਤੇ ਕੀ ਭਾਅ ਦੀ ਦੇਣੀ ਹੈ ਇਹ?
ਬਾਈ 32,000 ਚ 100 ਕਿਲੋਮੀਟਰ ਫ੍ਰੀ ਕਰ ਦਾਂਗੇ। ਹੋਰ ਦੱਸ।
ਚੱਲ ਬਾਈ ਤੋਰ ਬਾਈ।
ਹਾਂ, ਇਹਦੀਆਂ ਵੀ ਧਾਰਾਂ ਮਾਰ ਦਿੰਦੇ।
ਥਣ ਚੋਂ ਆਉਂਦੀ ਹੈ ਧਾਰ?
ਹਾਂ ਬਾਈ, ਧਾਰਾਂ ਮਾਰ ਦਿੰਦੇ ਆਪਾਂ ਇਹ।
ਕੋਈ ਗੱਲ ਨਹੀਂ ਹਨਾ, ਮਾਰ ਕੇ ਦਿਖਾ ਦਿਓ ਬਾਈ ਹਨਾ। ਤੇ ਲਓ ਵੀ ਮਿੱਤਰੋ, ਵੱਛੀ ਵਾਲੀ ਕੋਈ ਸੱਜਣ ਭਾਲਦਾ ਏ।
ਨਾਲੇ ਭਾਅ ਬਾਈ ਕੀ ਆ, ਤੋਕੜਾਂ ਵਾਲਾ ਭਾਅ ਵਾ। ਇੰਨੇ ਚ ਕਿਸੇ ਨੇ ਤੋਕੜ ਨਹੀਂ ਦੇਣੀ, ਆਪਾਂ ਸੱਜਰ ਦੇ ਦਾਂਗੇ।
ਬਿਲਕੁਲ ਹਨਾ ਬਾਈ।
ਚੱਕ।
ਧਾਰਾਂ ਮਰਾਉਣ ਦਾ ਮਤਲਬ ਇਹ ਥਣ ਥੁਣ ਚੈੱਕ ਹੋ ਜਾਂਦਾ।
ਜਸ਼ਨ। ਨੀਲੀ ਬਾਲਟੀ ਲੈ ਜਾ ਪੁੱਤ।
ਤੇ ਜਿਹੜਾ ਆਹ ਥਣ ਬਾਈ ਔਰਲਾ ਥਣ ਆ?
ਉਹ ਦੇਖ ਲੈ। ਹਾਂ, ਬਹਿਣੀ ਵਾਲਾ ਥਣ ਮਗਰ। ਆਵੇ ਧਾਰਾਂ ਆਉਂਦੀਆਂ ਬਾਈ, ਲੈ। ਜੇ ਕੋਈ ਭੈਣ ਭਰਾ ਕੋਸ਼ਿਸ਼ ਕਰ ਲੂਗਾ, ਲੈ।
ਹਾਂ, ਬਿਲਕੁਲ ਹਨਾ ਬਾਈ।
ਹਾਂ, ਉਹ ਬਾਲਟੀ ਲੈ ਕੇ ਨੀਲੀ।
ਜਗਦੀਪ, ਵੈਸੇ ਦੱਸ ਕੇ ਦੇਣੀ ਚਾਹੀਦੀ ਚੀਜ਼ ਹਨਾ। ਆਮ ਕਈ ਵਾਰੀ ਬੰਦਾ ਕਹਿੰਦਾ ਦੋ ਦਿਨ ਨਾ ਚੋਵੋ, ਬਰਾਬਰ ਕਰਕੇ ਦੇ ਦਿਓ, ਉਹ ਫਾਇਦਾ ਕੋਈ ਨਹੀਂ।
ਨਹੀਂ ਨਹੀਂ, ਆਪਾਂ ਉਹ ਕੰਮ ਨਹੀਂ ਕਰਦੇ ਬਾਈ।
ਹਾਂ।
ਅਗਲੇ ਨੂੰ ਪਹਿਲਾਂ ਦੱਸ ਦਿਓ।
ਦੱਸ ਕੇ ਦੇ ਦਿਓ ਜੀ ਹਨਾ।
ਹਾਂ, ਅਜੇ ਨੇ ਦੁੱਧ ਚੱਕ ਕੇ ਪਾਣੀ ਫੜਾ ਦੇ।
ਆ ਬੋਲੀ ਲੈ ਜਾਓ ਬਈ ਆ।
ਆਏ ਨਹੀਂ ਹਰਿੰਦਰ ਭਾਈ, ਜਿਹੜਾ ਆਪਣੇ ਕੋਲ ਗਾਹਕ ਜੁੜਿਆ ਨਾ,
ਬਾਈ ਉਹ ਜਿਵੇਂ ਦੋਨੇ ਤਾਜ਼ੀਆਂ ਸੂਈਆਂ ਦੇ ਜੇਰ ਜੂਰ ਓਕੇ ਜਮਾ ਬਾਈ।
ਮੈਂ ਕਹਿੰਦਾ ਆਪਣੇ ਕੋਲ ਵੀਡੀਓ ਆ ਬਾਈ ਸਾਰੇ ਗਾਹਕ। ਆਪਾਂ ਐ ਨਹੀਂਗਾ, ਆਪਣੇ ਕੋਲ ਜਿਹੜਾ ਭਰਾ ਜੁੜਿਆ ਵਾ, ਹਰ ਇੱਕ ਤਰ੍ਹਾਂ ਦਾ ਜੁੜਿਆ ਵਾ, ਠੀਕ ਆ, ਤੁਹਾਡੀ ਵੀਡੀਓ ਕਰਕੇ ਆਨਲਾਈਨ ਹੀ ਮੰਗਾ ਲੈਂਦੇ ਉਹ।
ਹਨਾ।
ਕਿੰਨੇ ਫਿਰ ਫੋਨ ਫਾਨ ਕਿੰਨੇ ਕੁ ਆਉਂਦੇ ਬਾਈ?
ਬਹੁਤ ਫੋਨ ਆਉਂਦੇ ਬਾਈ, ਉਹਦੇ ਤੂੰ ਵਹਿੜਾਂ ਦੇ ਛੱਡ ਕੇ ਗਿਆ, 2 ਮਿੰਟ ਹੀ ਲੱਗੇ।
ਹਾਲਾਂਕਿ ਉਹ ਆਮ ਉਦੋਂ ਮੰਦਾ ਸੀ ਬਾਈ, ਤੇ ਆਪਾਂ ਨੂੰ ਐ ਲੱਗਦਾ ਵੀ ਭਾਅ ਵਾਲੇ ਚਲੀਆਂ ਗਈਆਂ।
ਬਾਈ ਗੱਲ ਸੁਣ ਲਾ, ਸਰਾਧਾਂ ਕਰਕੇ ਕੰਮ ਰੁਕਿਆ ਵਾ।
ਹਾਂ।
ਹਨਾ? ਨਹੀਂ ਭੈਣ ਭਰਾ ਵੀ ਵਿਚਾਰ ਕਰਦੇ ਆ।
ਇਹ ਚੀਜ਼ ਹੋ ਜਾਂਦੀ ਵੀ ਪਸ਼ੂ ਚੰਗਾ ਹੋਵੇ ਬਾਈ।
ਚੰਗਾ ਸਾਫ ਸੁਥਰਾ
ਲੈ ਹੀ ਲੈਂਦਾ ਕਿ ਨਹੀਂ?
ਸਾਫ ਸੁਥਰਾ ਹੋਵੇ ਪਸ਼ੂ। ਠੀਕ ਆ, ਬੰਦਾ ਹਰ ਇੱਕ ਹੀ ਲੈ ਲੈਂਦਾ ਵਾ। ਆ ਵੇਖ ਲੈ, ਲੈ ਦੁੱਧ ਬਣਿਆ ਵਾ ਇਹਦਾ, ਆਪਾਂ ਐਣੀਆਂ ਦੇ ਬੋਲਾ।
ਬਾਕੀ ਰਾ ਧਾਰਾ ਮਾਰ ਕੇ ਇਹਨੂੰ ਤੇਰਾ
ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ।
ਤੇ
ਹਰ ਇੱਕ ਭੈਣ ਭਰਾ ਨੇ ਕਿਸੇ ਨੇ ਵੀ ਮੰਗਾਉਣੀ ਆ, ਜਿਵੇਂ ਮਰਜ਼ੀ ਆਨਲਾਈਨ ਮੰਗਾ ਲੈ।
ਬਿਲਕੁਲ।
ਬੱਚਾ ਵੀ ਮਗਰ ਵੱਛੀ ਆ ਬਾਈ, ਬਹੁਤ
ਵੱਛੀ ਆ ਨਾ ਬਾਈ।
ਆਉਂਦਾ ਵੀ 32,000 ਚ ਕੀ ਆ ਬਾਈ ਹਰਿੰਦਰ, ਤੈਨੂੰ ਵੀ ਪਤਾ, ਕੋਈ ਖਾਲੀ ਨਹੀਂ ਦਿੰਦਾ।
ਤੇ ਆ ਇਹਦੇ ਮੂਹਰਲੇ ਥਣਾਂ ਦੀਆਂ ਨਾ ਬਾਈ।
ਹਾਂ, ਮਗਰਲਿਆਂ ਦੀਆਂ ਵੀ ਦੋਨਾਂ ਦੀਆਂ ਮਾਰਾਂਗੇ ਆਪਾਂ।
ਠੀਕ ਹੈ ਬਾਈ।
ਲੈ।
ਕਿੰਨਾ ਦੁੱਧ ਸਜੀ ਦੀ ਥੱਲੇ ਬਾਈ?
ਬਾਈ ਦੁੱਧ 8 ਕਿਲੋ, ਆਪਾਂ 7 ਕਿਲੋ ਕਹਿ ਕੇ ਦਵਾਂਗੇ।
ਤੇ ਮਗਰ ਇਹਦੇ ਵੱਛੀ, ਮੁੱਲ ਇਹਦਾ?
32,000 ਰੁਪਇਆ। ਹਾਂ, ਲੈ ਆ ਮਗਰਲੇ ਥਣ ਦੀ ਵੀ ਵੇਖ ਲਈ ਬਾਈ ਉਹਦੀ।
ਜਿਹੜਾ ਥਣ ਬਾਈ ਨੇ ਦੱਸਿਆ ਘੱਟ।
ਹਾਂ, ਉਹਦੀ ਵੀ ਧਾਰ ਵੇਖ ਲੈ, ਲੈ।
ਹਾਂ।
ਆਏ ਧਾਰਾਂ ਆਉਂਦੀਆਂ ਪੰਜ ਸੱਤ।
ਜਾਣੀ ਕਿ ਉਹਦੇ ਚੋਂ।
ਹਾਂ, ਪੰਜ ਸੱਤ ਧਾਰਾਂ ਆਉਂਦੀਆਂ।
ਬਾ ਓਕੇ ਬਾਈ, ਬਸ ਇਹਦੇ ਨਾਲ ਪਤਾ ਲੱਗ ਗਿਆ ਅਗਲੇ ਨੂੰ ਹਨਾ।
ਹਾਂ, ਤੋਰ ਕੇ ਦਿਖਾ ਦਿੰਦੇ ਆਪਾਂ।
ਉਹ ਜਿਹੜੀ ਜਿਹਦੇ ਬੰਦੇ ਦੇ ਸਮਝ ਚ ਆਉਂਦੀ ਆ, ਉਹ ਲੈ ਸਕਦਾ।
ਹਾਂ।
ਇਹਦੀ ਤੋਰ ਦੇ ਇੱਕ ਵਾਰੀ ਇਹਨੂੰ ਵੀ ਬਾਈ।
ਤੋਰ ਦਿੰਨੇ ਆ।
ਤੇ ਉਹਦੇ ਨਾਲ ਤੋਰੇ ਤਾਰੇ ਦਾ ਪਤਾ ਲੱਗ ਜਾਂਦਾ ਏ।
ਨਹੀਂ ਨਹੀਂ ਬਾਈ, ਇਹ ਕਿਹੜਾ ਬੁੱਢੀ ਖੇੜੀ ਆ ਯਾਰ, ਹਨਾ, ਦੂਜੇ ਸੂਏ ਆ, ਇਹਦਾ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ।
ਬਿਲਕੁਲ ਹਨਾ ਬਾਈ। ਬਾਕੀ ਭਾਅ ਵੀ ਕੁਛ ਵੀ ਨਹੀਂ ਜੀ।
ਭਾਅ ਕੋਈ ਨਹੀਂਗਾ ਬਾਈ, ਇੰਨੇ ਚ ਤਾਂ ਖਾਲੀ ਨਹੀਂ ਦੇਣੀ ਕਿਸੇ ਨੇ।
ਹਾਂ, ਮਗਰ ਵੱਛੀ।
ਆਪਾਂ ਤਾਜੀ ਸੂਈ ਸਵਾਈ ਨਾਲੇ ਵੱਛੀ ਮਗਰ।
ਤੇ
ਤੋਰਾ ਵੇਖ ਵਹਿੜ ਦਾ।
ਬਾ ਮੋੜ ਲਾ ਬਾਈ ਇੱਥੇ ਹੀ ਮੈਨੂੰ। ਤੇ ਬਿਲਕੁਲ ਹਨਾ ਬਾਈ, ਨਵਾਂ ਜੰਗ।
ਅੰਗ ਵੇਖ ਲਾ ਕਿੰਨਾ ਚੰਗਾ ਲੱਗਾ।
ਅੱਛਾ, ਉਹ ਜਦੋਂ ਆਪਾਂ ਲਈ ਆ ਉਦੋਂ ਬਾਈ ਥਣ ਪਾਸ ਕਰਾਉਂਦੀ ਹੈ।
ਹਾਂ, ਥਣ ਪਾਸ ਗੱਭਣ ਦੇ ਆਪਾਂ ਥਣ ਪਾਸ ਕੀਤੇ ਆ। ਆਪਾਂ ਐਵੇਂ ਕਹੀਏ ਝੂਠ ਮਾਰ ਕੇ ਨੀ ਦੇਣੀ, ਅੱਗੇ ਵੀ ਆਪਾਂ ਵੀਡੀਓ ਪਾਉਂਦੇ ਆ।
ਬਿਲਕੁਲ ਬਿਲਕੁਲ।
ਹਨਾ, ਝੂਠ ਵਾਲਾ ਕੰਮ ਨਾ ਕਰੋ।
ਹਾਂ।
ਇੱਥੇ ਆਇਆ
ਦੱਸ ਕੇ ਦੇ ਦਿਓ ਯਾਰ ਬੰਦੇ ਬੜੇ
ਇਹ ਦੱਸ ਕੇ ਦੇ ਦੇ ਯਾਰ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਅਗਲੇ ਨੂੰ ਪਤਾ ਲੱਗ ਜੂਗਾ।
ਪਤਾ ਲੱਗ ਜੂਗਾ।
ਹਾਂ।
ਤੇ ਆਇਆ ਇਹਦੀ ਬਈ ਉਹ ਗੱਭਣ ਬਾਰੇ ਬਈ, ਪਹਿਲਾਂ ਤਾਂ ਉਹਦੇ ਨਾਲ ਖੜ ਕੇ ਉਹਦਾ ਕੱਦ ਦੀ ਜੱਜਮੈਂਟ ਲਵਾ ਦੀ ਬਈ।
ਕੱਦ ਵੇਖ ਲਾ ਬਾਈ, 5 ਫੁੱਟ ਦੇ ਨੇੜੇ ਹੋਊ, HF ਵੱਛੀ ਆ।
ਹਾਂ।
ਮੂੰਹ ਤੋਂ ਚਾਰ ਦੰਦ ਆ।
ਠੀਕ ਹੈ ਬਾਈ।
ਹਾਂ।
ਕਿੰਨਵਾਂ ਸੂਆ ਸੂਣਾ ਇਹਨੇ ਬਾਈ?
ਇਹਨੇ ਪਹਿਲੇ ਸੂਏ ਸੂਣਾ।
ਅੱਛਾ, ਪਲੂਣ ਸੂਣਾ ਇਹਨੇ।
ਹਾਂ, ਚਾਰ ਦੰਦ ਆ ਮੂੰਹ।
ਕਿੰਨੇ ਦਿਨ ਲੈਂਦੀ ਹੈ ਜੇ ਬਾਈ?
ਬਾਈ ਉਹ ਤਾਂ ਕਹਿੰਦੇ ਸੀ ਹਫਤਾ, ਆਪਾਂ 10 ਦਿਨ ਮੰਨ ਕੇ ਲਈ।
ਠੀਕ ਹੈ ਬਾਈ, ਵੀ 10 ਦਿਨ ਕੱਢ ਜੂਗੀ।
ਹਾਂ, ਆਰਾਮ ਦੇ ਨਾਲ ਕੱਢੂਗੀ। ਜੇ ਕਿਸੇ ਭੈਣ ਭਰਾ ਨੇ ਖਾਲੀ ਵੱਛੀ ਸਾਂਭਣ ਨਾਲੋਂ ਚੰਗੀ ਆ।
ਠੀਕ ਹੈ ਨਾ ਬਾਈ। ਤੇ ਉਹ ਕੱਦ ਕੁੱਦ ਬੜਾ ਹੈ ਨਾ ਵੱਛੀ ਦਾ।
ਕੱਦ ਵੇਖ ਲਾ ਵੱਛੀ, ਸਨੱਪ ਵੇਖ ਲਾ ਵੱਛੀ ਦਾ।
ਹਾਂ ਹਾਂ, ਬਿਲਕੁਲ ਹੈ ਨਾ ਬਾਈ। ਤੇ
ਇਹਦਾ ਢਿੱਲਾਂ ਢੁੱਲਾਂ ਬਹੁਤ ਪਈਆਂ ਹਰਿੰਦਰ ਬਾਈ।
ਬਿਲਕੁਲ ਬਾਈ, ਹਨਾ। ਕੱਦ ਦੇ ਹਿਸਾਬ ਨਾਲ ਊਂ ਵੀ ਬਾਈ ਬਰੀਡ ਚ ਵੀ ਹੈਗੀ ਹੈ।
ਬਰੀਡ ਪੂਰੀ HF ਚ ਆ।
ਹਾਂ,
ਮੂੰਹ ਤੋਂ ਚਾਰ ਦੰਦ ਆ।
ਮੋੜ ਲਈ ਬਾਈ, ਇਹ ਇੱਥੋਂ ਦੇਖੋ ਤੁਸੀਂ ਹਨਾ। ਅੱਛਾ, ਮੂੰਹੋਂ ਦਾ ਚਾਰ ਦੰਦ ਹੀ ਹੈ।
ਮੂੰਹ ਤੋਂ ਚਾਰ ਦੰਦ ਆ, ਹਜੇ ਬੱਚਾ ਹੀ ਆ। ਵੱਛੀ ਨਾ ਵੱਡੀ ਬੁੱਢੀ ਬਹੁਤ ਆ।
ਮੈਂ ਕਹਿੰਦਾ ਬਾਈ ਕੋਈ ਹਲੇ ਵੀ ਇਹਨੂੰ 5-7 ਦਿਨ ਸਾਂਭ ਲਏ ਹਨਾ।
ਮੈਂ ਕਹਿੰਦਾ ਯਾਰ 15 ਦਿਨ ਵੀ ਸਾਂਭ ਜੂਗੀ, ਫਾਇਦਾ ਹੀ ਆ।
ਫਾਇਦਾ ਹੀ ਆ ਹਨਾ।
ਹਾਂ।
ਤੇ ਫਿਰ ਅੱਜ ਕੱਚੀ ਕੱਚੀ ਦਾ ਕੀ ਭਾਅ ਕਰਨਾ ਜਗਦੀਪ ਇਹਦਾ ਬਾਈ?
ਬਾਈ ਇਹਦਾ ਮੁੱਲ ਆ 40,000 ਰੁਪਿਆ।
ਠੀਕ ਆ ਬਾਈ।
ਠੀਕ ਆ, 100 ਕਿਲੋਮੀਟਰ ਦੀ ਆਪਣੀ ਆਫਰ ਨਾਲ ਹੁੰਦੀ ਆ।
ਅੱਛਾ, ਇਹ ਗੱਬਣ ਦਾ 40 100 ਕਿਲੋਮੀਟਰ ਪਹੁੰਚ ਹਨਾ।
40,000 ਰੁਪਿਆ। ਹਾਂ, 100 ਕਿਲੋਮੀਟਰ ਦੀ ਪਹੁੰਚ ਆ। ਵੇਖ ਲਾ ਪਲੀ ਪੂਰੀ ਆ ਹਰਿੰਦਰ ਬਾਈ।
ਬਿਲਕੁਲ ਹਨਾ ਬਾਈ।
ਆਏ ਨੀ ਗਾ ਲੱਸੀ ਹੰਭੀ ਨਹੀਂ।
ਦਿਨ ਕੱਢੀ ਜਾਊਗੀ ਬਾਈ, ਉਵੇਂ
ਉਵੇਂ ਉਵੇਂ ਭਰਨਾ। ਇਹ ਝੋਲੀ ਵੇਖ, ਢਿੱਲਾਂ ਢੁੱਲਾਂ ਬਹੁਤ ਪਈਆਂ, ਜੈਲੀ ਇੰਨੀ ਹਰਿੰਦਰ ਬਾਈ। ਲੈ ਐਂ ਬੈਠਾ ਰਹਿ ਵੱਛੀ ਦੇ ਥੱਲੇ ਲੈ।
ਨਹੀਂ, ਗੱਬਣ ਬਹਿਣ ਨਹੀਂ ਦਿੰਦੀ ਹਨਾ।
ਹਾਂ, ਜਮਾਂ ਹੀ ਨਹੀਂਗਾ।
ਤੇ ਇਹਦਾ ਆਪਾਂ ਮੁੱਲ ਕਰਤਾ ਸੀ 40 ਚ 100 ਕਿਲੋਮੀਟਰ।
100 ਕਿਲੋਮੀਟਰ।
ਤੇ ਜਗਦੀਪ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਬਾਈ ਆਪਣਾ ਪਿੰਡ ਹੈਗਾ ਗੋਦੇ ਵਾਲਾ, ਸਾਰੇ ਭੈਣ ਭਰਾ ਆਪਾਂ ਨੂੰ ਜਾਣਦੇ ਆ ਹਨਾ, ਆਪਣੀ ਨਿੱਤ ਵੀਡੀਓ ਆਉਂਦੀ ਰਹਿੰਦੀ ਆ। ਜ਼ਿਲ੍ਹਾ ਆਪਣਾ ਮੋਗਾ ਵਾ, ਤਹਿਸੀਲ ਵੀ ਆਪਾਂ ਨੂੰ ਮੋਗਾ, ਠੀਕ ਆ। ਕੰਟੈਕਟ ਨੰਬਰ ਹੈਗਾ ਆਪਣਾ 8360915507।
ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ ਬਾਈ, ਬਾਕੀ ਬਾਈ ਜਗਦੀਪ ਦਾ ਵਪਾਰ ਦਾ ਕੰਮ ਆ, ਬਾਈ ਆਪਦੀ ਸਮਝ ਦੇ ਨਾਲ ਜਾਨਵਰ
ਆਪਾਂ ਆਪਦੀ ਸਮਝ ਨਾਲ ਲੈਂਦੇ ਬਾਈ, ਆਪਾਂ ਜਿਹੜੀ ਚੀਜ਼ ਆਪਾਂ ਦੱਸ ਕੇ ਹਾਂ।
ਦੱਸ ਕੇ ਦਿੰਦੇ ਆ ਹਨਾ। ਤੇ ਕੋਈ ਵੀ ਜਾਨਵਰ ਖਰੀਦਣਾ ਹੈ ਉਹਦੀ ਤਸੱਲੀ ਪਰਖ।
ਹੁਣ ਇਹੋ ਜਿਹੀਆਂ ਵਹਿੜਾਂ ਯਾਰ ਮਈਆਂ ਵਰਗੀਆਂ ਕੋਈ ਦੇ ਦੂਗਾ ਇੰਨੇ ਭਾਅ ਚ? ਤੂੰ ਆਪ।
ਬਿਲਕੁਲ ਹਨਾ ਬਾਈ।
ਲੈ, ਦੂਰੀ ਵਾਰ ਵੀ ਆਪਾਂ ਥੱਲੇ ਬਹਿ ਜਾਂਦੇ ਵੱਛੀ ਦੇ, ਲੈ ਵੱਛੀ ਲੱਤ ਚੱਕ ਜੇ ਲੈ।
ਹਾਂ।
ਚੱਕ ਕੇ ਦਿਖਾਵੇ, ਕੋਈ ਕਹਿ ਦਿੰਦਾ ਸਾਹੀਵਾਲ ਗਰਮਾ ਨਕਸ਼ਾ ਬਣਿਆ ਵਾ।
ਹਾਂ, ਬਿਲਕੁਲ ਹਨਾ ਬਾਈ। ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਜਗਦੀਪ ਦਾ ਹੈਗਾ ਵਪਾਰ ਦਾ ਕੰਮ, ਬਾਈ ਆਪਦੀ ਸਮਝ ਦੇ ਨਾਲ
ਹਾਂ, ਆਪਾਂ ਬਈ ਆਪਦੀ ਸਮਝ ਨਾਲ ਪਸ਼ੂ ਲਈ।
ਤੁਸੀਂ ਆਪਣੀ ਸਮਝ ਦੇ ਨਾਲ ਜਾਨਵਰ ਖਰੀਦਣਾ ਹੈ, ਕਿਉਂਕਿ ਜਿੰਨੀ ਵੀ ਗੱਲਬਾਤ ਆ, ਰੇਟ ਬਾਈ ਨੇ ਬਿਲਕੁਲ ਖਿੱਚ ਕੇ ਜੇ ਕਰਤੇ ਆ। ਅੱਜ ਬਾਈ ਨੇ ਜਗਦੀਪ ਨੇ ਪਹਿਲਾਂ ਹੀ ਕਹਿ ਦੇ, ਬਾਈ ਕਹਿੰਦਾ ਹਰਿੰਦਰ ਕੋਈ ਬੰਦਾ ਆ ਜਾਵੇ ਮਨ ਬਣਾ ਕੇ, ਆਪਾਂ ਰੇਟ ਤੋਂ ਨਹੀਂ ਕਿਸੇ ਵੀ ਬੰਦੇ ਨੂੰ ਭੱਜਣ ਦਿੰਦੇ। ਤੇ ਜਿਹੜੀ ਜਿਹੜੀ ਗੱਲਬਾਤ ਜੇ ਵੀ ਸੀਗੀ ਉਹ ਬਾਈ ਨੇ ਦੱਸਤੀ ਆ। ਜੇਕਰ ਤੁਹਾਡੇ ਸਮਝ ਦੇ ਵਿੱਚ ਆਉਂਦੀਆਂ ਏ, ਬਾਈ ਦੇ ਫਾਰਮ ਤੋਂ ਤਸੱਲੀ ਪਰਖ ਕਰਕੇ ਤੁਸੀਂ ਜਾਨਵਰ ਲਿਜਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ। ਕਿਉਂਕਿ ਬਾਈ ਨੇ ਵੀ ਵੀਡੀਓ ਦੇ ਵਿੱਚ ਬਾਰ-ਬਾਰ ਇਹ ਗੱਲ ਬੋਲੀ ਆ ਵੀ ਆਪਾਂ ਨੂੰ ਜਿਹੜੀ ਸਮਝ ਸੀ ਆਪਾਂ ਉਸ ਹਿਸਾਬ ਨਾਲ ਪੈਸੇ ਲਾ ਕੇ ਲੈ ਗਏ ਆ, ਤੁਸੀਂ ਆਪਦੀ ਸਮਝ ਦੇ ਨਾਲ ਪੈਸੇ ਲਾਉਣੇ ਆ, ਕਿਉਂਕਿ ਤੁਹਾਡਾ ਪੈਸਾ ਏ, ਤੁਸੀਂ ਆਪਾਂ ਜਿੰਨੀ ਕੁ ਤੁਹਾਨੂੰ ਲੱਗਦੀ ਆ ਓਨਾ ਪੈਸਾ ਲਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।